ਸਾਨੂੰ ਹੋ ਗਏ ਜੀ ਤਾਲਾ ਮੁੰਡਾ ਭਜਾਇਆ ਜੀ ਉਹਨਾਂ ਨੇ।
ਮੈਂ ਇੰਨੀ ਪਬਲਿਕ ਦੇ ਸਾਹਮਣੇ ਬੋਲ ਵੀ ਨਹੀਂ ਸਕਦਾ। ਉਹਨੇ ਕਿਹੜੀ ਹਰਕਤ ਕਰੀ ਹੈ ਮੇਰੀ ਕੁੜੀ ਦੇ ਨਾਲ, ਮੈਂ ਬਰਦਾਸ਼ਤ ਨਹੀਂ ਕਰੂੰਗਾ। ਮੈਂ ਬਾਈ ਨੇਮ ਪਰਚਾ ਛੱਡੂੰਗਾ ਇਸਕੇ ਉੱਪਰ ਔਰ ਮੈਨੂੰ ਬਣਦੀ ਕਾਰਵਾਈ ਚਾਹੀਦੀ ਹੈ। ਐਫ ਆਈ ਆਰ ਮੈਂ ਕਰਵਾਣੀ ਕਰਵਾਣੀ ਹੈ। ਹਰ ਵਾਰ ਇਹ ਕਹਿ ਰਹੇ ਹੈ ਮੇਰਾ ਮੁੰਡਾ ਛੋਟਾ ਹੈ, ਮੇਰਾ ਮੁੰਡਾ ਛੋਟਾ ਹੈ, ਐਂ ਕਰਕੇ ਪੰਦਰਾਂ ਮਿੰਟ ਦਸ ਮਿੰਟ ਪੰਦਰਾਂ ਮਿੰਟ ਦਸ ਮਿੰਟ ਕਰ ਕਰਕੇ ਇਹਨਾਂ ਨੇ ਇੱਥੇ ਤੱਕ ਹਾਲ ਪਹੁੰਚਾ ਦਿੱਤਾ। ਆਹ ਦੇਖ ਲਓ ਪੂਰਾ ਬਾਜ਼ਾਰ, ਤੁਸੀਂ ਪਿੱਛੇ ਤੱਕ ਦਿਖਾ ਦਿਓ, ਸਾਰਾ ਮੇਰੇ ਨਾਲ ਖੜਿਆ।
ਤੇ ਨੌਕਰ ਨੂੰ ਨਾਲ ਭੇਜਤਾ ਤੇ ਨੌਕਰ ਨੇ ਇਹਦੇ ਨਾਲ ਬਦਤਮੀਜ਼ੀ ਕੀਤੀ, ਇਹਨੂੰ ਧੱਕਾ ਦੇ ਕੇ ਗੇਰਿਆ ਤੇ ਇਹਨੂੰ ਅਗਲੇ ਪੋਰਸ਼ਨ 'ਚ ਖਿੱਚ ਰਿਹਾ ਸੀਗਾ ਤੇ ਇਹ ਉਧਰੋਂ ਫਟਾਫਟ ਉਤਰੀ, ਬਸ ਰੋਂਦੀ ਰੋਂਦੀ ਡਰ ਗਈ ਤੇ ਘਰ ਗਈ ਤੇ ਮੈਨੂੰ ਉਹਨੇ ਦੱਸਿਆ ਕਿ ਮੰਮੀ, ਉੱਥੇ ਮੇਰੇ ਨਾਲ ਐਵੇਂ ਹੋਇਆ। ਫਿਰ ਅਸੀਂ ਉਰੇ ਆਏ ਆ ਤੇ ਮਾਲਕ ਨਾਲ ਜਦੋਂ ਗੱਲ ਕੀਤੀ ਆ, ਉਹਨੇ ਫਟਾਫਟ ਮੁੰਡੇ ਨੂੰ ਤਾਂ ਪਹਿਲਾਂ ਉਹ ਕਹਿੰਦਾ ਤੂੰ ਉੱਪਰ ਜਾ, ਮੁੰਡੇ ਨੂੰ ਉੱਪਰ ਭੇਜ ਕੇ ਉਹਨੂੰ ਭਜਾਤਾ ਉੱਤੋਂ ਹੀ। ਪਤਾ ਨਹੀਂ ਕਿਵੇਂ ਗਾਇਬ ਕੀਤਾ, ਕਿਹੜਾ ਰਸਤਾ ਇਹਨਾਂ ਦੇ ਕੋਲੇ।
ਰਾਤੀ ਹੈਗੇ ਆ, ਉਹਨਾਂ ਦਾ ਨੌਕਰ ਹੈ, ਆਇਡੈਂਟੀਫਾਈ ਕਰਨਗੇ। ਅੱਜ ਐਸਐਚਓ ਸਾਹਿਬ ਆ ਕੇ ਗਏ ਆ, ਪੁਲਿਸ ਦੀ ਪੂਰੀ ਟੀਮ ਆ ਕੇ। ਪਤਾ ਨਹੀਂ, ਕਹਿੰਦੇ ਕੋਈ ਉਹਨੇ ਅਸ਼ਲੀਲ ਹਰਕਤ ਕਰੀ ਹੈ ਕੁੜੀ ਨਾਲ। ਜੋ ਵੀ ਅ, ਬੱਚਿਆਂ ਨਾਲ ਅਸੀਂ ਨਾਲ ਹੈ, ਇਹ ਧੀਆਂ ਸਭ ਦੀਆਂ ਸਾਂਝੀਆਂ ਨੇ, ਹਨਾ? ਜਿਹੜਾ ਗਲਤ ਕਰੇਗਾ ਉੱਤੇ ਬਣਦੀ ਪੂਰੀ ਮੈਂ ਕਾਰਵਾਈ ਕਰਾਵਾਂਗਾ ਜੀ।
ਉਹ ਦੱਸ ਰਿਹਾ ਜੀ ਵੀ ਕਹਿੰਦੇ ਕੋਈ ਬੇਟੀ ਨਾਲ ਛੇੜਖਾਨੀ ਹੋਈ ਆ। ਅਜੇ ਵੈਰੀਫਾਈ ਕਰਦੇ ਹਾਂ ਜਾ ਕੇ।
ਅਸੀਂ ਗੁਰੂ ਨਾਨਕ ਨਗਰ ਖੜੇ ਹਾਂ।
ਹੋਇਆ ਕੀ ਹੈ?
ਇੱਥੇ ਬੇਟੀ ਕੱਪੜੇ ਲੈਣ ਆਈ ਸੀਗੀ ਤੇ ਆਹ ਬੰਟੀ ਕਲੈਕਸ਼ਨ ਤੋਂ, ਤੇ ਉਸ ਤੋਂ ਬਾਅਦ ਮੇਰੀ ਵਾਈਫ ਨੇ ਸਾਰਾ ਦੱਸਿਆ ਕਿ ਮੈਂ ਗਿਆ ਹੋਇਆ ਸੀਗਾ ਆਪਣਾ ਅ, ਸਮਾਨ ਲੈਣ, ਉਹਨਾਂ ਨੇ ਦੱਸਿਆ ਕਿ ਬੇਟੀ ਨਾਲ ਐਂ ਹੋਇਆ। ਮੈਂ ਯਹਾਂ ਪਰ ਆਇਆ, ਮੈਂ ਇਸ ਮਾਲਕ ਨੂੰ ਕਿਹਾ, ਇਹਨਾਂ ਕਿਆ ਨਾਮ ਹੈ ਇਹਦਾ, ਬੰਟੀ, ਬੰਟੀ ਕਲੈਕਸ਼ਨ। ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਮੁੰਡਾ ਕਹਾਂ ਹੈ? ਉਹ ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਪੰਜ ਮਿੰਟਾਂ ਬੁਲਾ ਰਿਹਾ। ਸਾਢੇ ਛੇ ਵਜੇ ਤੋਂ ਲੈ ਕੇ ਹੁਣ ਤੱਕ ਆਹ ਟਾਈਮ ਆ ਚੁੱਕਿਆ ਹੈ। ਮੈਂ ਇੰਨੀ ਪਬਲਿਕ ਦੇ ਸਾਹਮਣੇ ਬੋਲ ਵੀ ਨਹੀਂ ਸਕਦਾ। ਉਹਨੇ ਕਿਹੜੀ ਹਰਕਤ ਕਰੀ ਹੈ ਮੇਰੀ ਕੁੜੀ ਦੇ ਨਾਲ, ਮੈਂ ਬਰਦਾਸ਼ਤ ਨਹੀਂ ਕਰੂੰਗਾ। ਮੈਂ ਬਾਈ ਨੇਮ ਪਰਚਾ ਛੱਡੂੰਗਾ ਇਸਕੇ ਉੱਪਰ ਔਰ ਮੈਨੂੰ ਬਣਦੀ ਕਾਰਵਾਈ ਚਾਹੀਦੀ ਹੈ। ਐਫ ਆਈ ਆਰ ਮੈਂ ਕਰਵਾਣੀ ਕਰਵਾਣੀ ਹੈ। ਹਰ ਵਾਰ ਇਹ ਕਹਿ ਰਹੇ ਹੈ ਮੇਰਾ ਮੁੰਡਾ ਛੋਟਾ ਹੈ, ਮੇਰਾ ਮੁੰਡਾ ਛੋਟਾ ਹੈ, ਐਂ ਕਰਕੇ ਪੰਦਰਾਂ ਮਿੰਟ ਦਸ ਮਿੰਟ ਪੰਦਰਾਂ ਮਿੰਟ ਦਸ ਮਿੰਟ ਕਰ ਕਰਕੇ ਇਹਨਾਂ ਨੇ ਇੱਥੇ ਤੱਕ ਹਾਲ ਪਹੁੰਚਾ ਦਿੱਤਾ। ਆਹ ਦੇਖ ਲਓ ਪੂਰਾ ਬਾਜ਼ਾਰ, ਤੁਸੀਂ ਪਿੱਛੇ ਤੱਕ ਦਿਖਾ ਦਿਓ, ਸਾਰਾ ਮੇਰੇ ਨਾਲ ਖੜਿਆ।
ਕਿੰਨੇ ਮੁੰਡੇ ਸੀ ਦੁਕਾਨ ਤੇ ਜਦੋਂ ਤੁਸੀਂ ਪਹੁੰਚੇ?
ਵਹਾਂ ਪਰ ਇੱਕੇ ਸੀਗਾ, ਉਹ ਕਹਿੰਦਾ ਕਿ ਮੇਰਾ ਜਿਹੜਾ ਨੌਕਰ ਹੈ ਉਹ ਉੱਪਰ ਹੈ, ਉੱਪਰ ਲੱਗੀ ਹੋਈ ਹੈ ਪੌੜੀ, ਉਹਨੇ ਵਹਾਂ ਤੋਂ ਉਸਨੂੰ ਗਾਇਬ ਕਰ ਦਿੱਤਾ ਹੈ। ਅਸੀਂ ਉੱਪਰ ਤੱਕ ਜਾ ਕੇ ਦੇਖਿਆ ਹੈ, ਅਸੀਂ ਚਾਰ ਮੁੰਡਿਆਂ ਨੇ ਉੱਪਰ ਤੱਕ ਜਾ ਕੇ ਦੇਖਿਆ ਹੈ, ਉੱਪਰ ਕੋਈ ਵੀ ਨਹੀਂ ਸੀਗਾ।
ਯਾਨੀ ਕਿ ਦੁਕਾਨ ਦੇ ਦੁਕਾਨ ਦੇ ਨੌਕਰ ਵੱਲੋਂ ਹਰਕਤ ਕੀਤੀ ਗਈ ਹੈ?
ਦੁਕਾਨ ਦਾ ਨੌਕਰ ਹੈ ਜੀ, ਔਰ ਮਕਾਨ ਇਹ ਆਪਣਾ ਦੁਕਾਨ ਦਾ ਜਿਹੜਾ ਮਾਲਕ ਹੈ ਉਹ ਵੀ ਨਾਲ ਮਿਲਿਆ ਹੋਇਆ।
ਕਿੰਨੀ ਉਮਰ ਹੋਣੀ ਹੈ ਉਹਦੀ? ਕਿੰਨੀ ਉਮਰ ਹੋਣੀ ਹੈ ਮੁੰਡੇ ਦੀ?
ਇਹ ਪਤਾ ਨਹੀਂ, ਉਹ ਕਹਿੰਦਾ ਛੋਟਾ ਹੈ, ਮੈਂ ਕਦੇ ਦੇਖਿਆ ਨਹੀਂ ਸੀਗਾ। ਉਹ ਕਹਿੰਦਾ ਛੋਟਾ ਹੈ, ਚੌਦਾਂ ਪੰਦਰਾਂ ਸੋਲਾਂ ਜਿੰਨੇ ਸਾਲ ਗਏ ਮੈਨੂੰ ਨਹੀਂ ਪਤਾ, ਪਰ ਉਸ ਨੂੰ ਘੱਟੋ ਘੱਟ ਇਹ ਤਾਂ ਤਮੀਜ਼ ਹੋਣੀ ਚਾਹੀਦੀ ਕਿ ਕਿਸੇ ਕੀ ਧੀਆਂ ਭੈਣਾਂ ਨਾਲ ਕੀ ਕਰਨਾ ਹੈ।
ਕੱਲੀ ਆਈ ਸੀ ਬੇਟੀ ਦੁਕਾਨ ਦੇ ਉੱਪਰ?
ਅ, ਛੋਟੀ ਬੇਟੀ ਨਾਲ ਆਈ ਸੀਗੀ।
ਅੱਛਾ, ਦੋ ਬੇਟੀਆਂ ਤੁਹਾਡੀ ਦੋਨੋਂ ਆਈਆਂ ਸੀ।
ਹਾਂਜੀ, ਇੱਕ ਛੋਟੀ ਹੈ ਬਾਰਾਂ ਸਾਲ ਕੀ ਹੈ, ਇੱਕ ਅਠਾਰਾਂ ਸਾਲ ਦੀ। ਅਠਾਰਾਂ ਸਾਲ ਵਾਲੀ ਨਾਲ ਇਹ ਹਰਕਤ ਹੋਈ ਹੈ।
ਠੀਕ ਹੈ, ਤੇ ਹੁਣ ਪ੍ਰਸ਼ਾਸਨ ਆਇਆ, ਕੀ ਕਰ
ਹਾਂਜੀ, ਪ੍ਰਸ਼ਾਸਨ ਐਸਐਸਓ ਸਾਹਿਬ ਆਏ ਹੈ, ਉਹਨਾਂ ਨੇ ਕਿਹਾ ਤੁਸੀਂ ਥਾਣੇ ਆ ਜਾਓ, ਅਸੀਂ ਬਣਦੀ ਕਾਰਵਾਈ ਕਰ ਲੈਂਦੇ ਹਾਂ। ਸਾਨੂੰ ਤਾਂ ਐਫ ਆਈ ਆਰ ਚਾਹੀਦੀ ਹੈ, ਸਾਨੂੰ ਉਹ ਮੁੰਡਾ ਚਾਹੀਦਾ ਜੀ।
ਨਿਹੰਗ ਸਿੰਘ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਤੁਹਾਡੇ ਵੱਲੋਂ
ਅਸੀਂ ਬਣਦੀ ਕਾਰਵਾਈ ਚਾਹ ਰਹੇ ਹਾਂ।
ਸਾਰਾ ਇਹ ਇੱਕ ਇਨਸਾਨੀਅਤ ਕੇ ਨਾਤੇ ਆਇਆ ਹੈ। ਇਹ ਸਾਰੇ ਮੇਰੇ ਨਾਲ ਖੜੇ ਹੈ। ਇਹ ਸਾਧ ਸੰਗਤ ਜਿੰਨੀ ਵੀ ਆਈ ਹੈ, ਮੇਰੇ ਨਾਲ ਖੜੀ ਹੈ। ਉਹ ਕਹਿੰਦੇ ਕਿ ਜਿੱਥੇ ਤੱਕ ਤੂੰ ਕਰੇਗਾ, ਚਾਹੇ ਰਾਤ ਨੂੰ यहाँ ਖੜਨਾ ਹੈ ਤਾਂ ਰਾਤ ਨੂੰ ਵੀ यहाँ ਖੜਾ ਹੈ। ਇਹ ਸਾਰੇ ਭਾਈ ਭੈਣਾਂ ਨੇ ਮੇਰਾ ਸਾਥ ਦਿੱਤਾ ਹੈ।
ਹੁਣ ਮੰਗ ਕੀ ਆ?
ਮੰਗ ਆਪਣੀ ਹੈ ਕਿ ਬਾਈ ਨੇਮ ਐਫ ਆਈ ਆਰ ਚਾਹੀਦੀ ਹੈ ਆਪਾਂ ਨੂੰ, ਚਾਹੇ ਛੋਟਾ ਹੈ ਚਾਹੇ ਬੜਾ ਹੈ। ਕੱਲ ਨੂੰ ਬਣਦੀ ਕਾਰਵਾਈ ਕੇ ਅੰਦਰ ਉਸਨੂੰ ਇਹ ਤਾਂ ਪਤਾ ਚੱਲੇਗੀ ਕੱਲ ਨੂੰ ਮੈਂ ਕਿਸੇ ਧੀ ਭੈਣ ਦੇ ਨਾਲ ਕੀ ਕਰਨਾ ਹੈ।
ਬੱਚੀ ਨਾਲ ਗੱਲ ਹੋਈ ਆ, ਉਹਨੇ ਕਿਹਾ ਵੀ ਮੁੰਡਾ ਜਾਣਦਾ ਸੀ ਪਹਿਲਾਂ, ਕੋਈ ਦੇਖਿਆ ਹੋਵੇ?
ਕੋਈ ਦਿੱਕਤ ਨਹੀਂ, ਕੋਈ ਪਹਿਚਾਨਦਾ ਨਹੀਂ, ਕੁਛ ਨਹੀਂ ਹੈ। यहाँ ਪਰ ਇੱਕ ਦੋ ਵਾਰ ਪਹਿਲੇ ਵੀ ਲੈ ਕੇ ਗਈ ਹੈ ਕੱਪੜਾ, ਲੇਕਿਨ ਇੰਨਾ ਹੈ ਕਦੇ ਹਰਕਤ ਨਹੀਂ ਹੋਈ ਸੀਗੀ। ਹੁਣ ਅਸੀਂ ਨੂੰ ਬਣਦੀ ਕਾਰਵਾਈ ਚਾਹੀਦੀ ਹੈ ਜੀ।
ਭਾਜੀ, ਇਹਨਾਂ ਨੇ ਇਹ ਗੱਲ ਵੀ ਬੋਲਤੀ ਸੀਗੀ ਵੀ ਉਹ ਮੁੰਡੇ ਨੂੰ ਪੇਸ਼ ਕਰ ਦਿਓ। ਢਾਈ ਘੰਟੇ ਹੋ ਗਏ ਇਸ ਗੱਲ ਨੂੰ। ਉਹ ਮੁੰਡੇ ਨੂੰ ਪੇਸ਼ ਕਰੋ, ਸਿਰਫ ਬੱਚੀ ਤੋਂ ਆਪਾਂ ਛਿੱਤਰ ਮਰਵਾਣੇ ਆ, ਕੋਈ ਮੁੰਡਾ ਹੱਥ ਨਹੀਂ ਲਾਊਗਾ। ਪਰ ਉਹਨਾਂ ਨੇ ਤਾਂ ਵੀ ਨਹੀਂ ਬੰਦਾ ਪੇਸ਼ ਕੀਤਾ। ਇਹ ਗੁਜਰਾਤੀ ਮਹੱਲੇ ਦੇ ਨੇ, ਗੁਜਰਾਤੀਆਂ ਦਾ ਹੀ ਮੁੰਡਾ ਹੈ, ਜਿਹੜਾ ਉਹਨਾਂ ਦੇ ਆਪਣੀ ਬਰਾਦਰੀ ਦੇ ਮੁੰਡਾ, ਉਹਨਾਂ ਨੇ ਹੀ ਗਾਇਬ ਕੀਤਾ।
ਜੀ ਯਹੀਂ ਪਰ ਹੀ ਮੈਟਰ ਖਤਮ ਕਰ ਦਿੰਦੇ ਆ।
ਢਾਈ ਘੰਟੇ ਹੋ ਗਏ, ਪਿੱਛੇ ਢਾਈ ਸੌ ਬੰਦਾ, ਸਾਰੇ ਇਨਸਾਨੀਅਤ ਕਰਕੇ ਨਾਲ ਖੜੇ, ਸਾਰੇ ਇਹਦੇ ਲਈ ਖੜੇ ਆ ਆਪਾਂ ਜੀ।
ਮੇਰਾ ਨਾਮ ਐਸਆਈ ਬਲਜਿੰਦਰ ਸਿੰਘ ਆ ਜੀ, ਥਾਣਾ ਅਰਬਨ ਸਟੇਟ ਜੀ।
ਸਰ, ਕਿਹੜੇ ਥਾਣਾ ਪੈਂਦਾ ਆਪਣਾ? ਅੱਛਾ ਜੀ, ਸਰ, ਕੀ ਮਾਮਲਾ ਹੋਇਆ ਕੀ ਹੈ?
ਅਜੇ ਮੌਕੇ ਤੇ ਪਹੁੰਚੇ ਜੀ, ਹੁਣ ਜੋ ਵੀ ਬੋਲਣਗੇ, ਜੋ ਦੱਸਣਗੇ, ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ ਜੀ। ਸਹੀ
ਰਸ਼ ਕੀਤਾ ਪਿਆ, ਰੋਡ ਜਾਮ ਕੀਤਾ ਪਿਆ, ਕੀ ਕਾਰਨ ਹੈ?
ਨਹੀਂ, ਰੋਡ ਖਲਵਾਤਾ ਜੀ, ਪਬਲਿਕ ਆਸੇ ਪਾਸੇ ਸਾਈਡ ਤੇ ਕਰਾਤੀ। ਉਹ ਥਾਣੇ ਜਾ ਰਿਹਾ ਜੀ, ਪਹੁੰਚ ਰਿਹਾ, ਬਿਆਨ ਲਿਖਾ ਰਿਹਾ ਜੀ। ਠੀਕ ਹੈ।
ਹੁਣ ਤੱਕ
ਉਹ ਦੱਸ ਰਿਹਾ ਜੀ ਵੀ ਕਹਿੰਦੇ ਕੋਈ ਬੇਟੀ ਨਾਲ ਛੇੜਖਾਨੀ ਹੋਈ ਆ, ਅਜੇ ਵੈਰੀਫਾਈ ਕਰਦੇ ਹਾਂ ਜਾ ਕੇ।
ਕਿਸ ਜਗ੍ਹਾ ਦੇ ਉੱਪਰ ਹੋਈ ਹੈ, ਕਿਸੇ ਮੌਕੇ ਤੇ?
ਆਹ ਦੁਕਾਨ ਤੇ ਕਹਿੰਦੇ ਜੀ ਉੱਪਰ ਕੱਪੜਿਆਂ ਵਾਲੀ
ਅੱਛਾ, ਇਹ ਕੀ ਨਾਮ ਹੈ ਦੁਕਾਨ ਦਾ ਜੀ?
ਦੁਕਾਨ ਤੇ ਪਤਾ ਕਰਦੇ ਹਾਂ ਜੀ, ਚਾਬੀ ਮੇਰੇ ਕੋਲ ਆ, ਦੁਕਾਨ ਤਾਂ ਬੰਦ ਪਈ ਹੈ ਜੀ ਇਸ ਟਾਈਮ।
ਅੱਛਾ, ਮੁੰਡੇ ਅੰਦਰ ਜਿਹਨਾਂ ਕੋਲ ਛੇੜਖਾਨੀ ਕੀਤੀ ਉਹ ਹੈਗੇ ਆ ਫਰਾਰ?
ਇਸ ਟਾਈਮ ਕੋਈ ਨਹੀਂ ਹੈਗਾ ਜੀ ਇੱਥੇ।
ਅੱਛਾ, ਕੋਈ ਨਹੀਂ ਹੈਗਾ। ਹੁਣ ਇਹਨਾਂ ਨੂੰ ਕੀ ਆਸ਼ਵਾਸਨ ਦਵਾਇਆ ਤੁਸੀਂ?
ਇਹਨਾਂ ਨੂੰ ਆਪਣੇ ਨਾਲ ਲੈ ਕੇ ਚੱਲੇ ਆ ਜੀ, ਬਿਆਨ ਲਿਖਾਓ ਆਪਣਾ, ਜੋ ਵੀ ਬ- ਬਣਦੀ ਕਾਰਵਾਈ ਕਰ ਦਾਂਗੇ।
ਜਿਹੜੀ ਸੜਕ ਜਾਮ ਕੀਤੀ ਸੀ, ਉਹ ਖੁਲਵਾ ਦਿੱਤੀ?
ਹਾਂ, ਉਹ ਰਸਤਾ ਕਲੀਅਰ ਹੋ ਗਿਆ ਜੀ।
ਮੇਰਾ ਨਾਮ ਮੋਹਿਤ ਹੈ, ਮੈਂ ਆਮ ਆਦਮੀ ਪਾਰਟੀ ਤੋਂ ਬਲਾਕ ਪ੍ਰਧਾਨ ਹਾਂ ਪਟਿਆਲਾ ਦੇ ਹੱਥ।
ਕਿੰਨਾ ਨੰਬਰ ਵਾਰਡ ਹੈ ਜੀ?
ਇਹ ਜਿੱਥੇ ਇਹ ਘਟਨਾ ਹੋਈ ਹੈ, ਤੇਈ ਨੰਬਰ ਵਾਰਡ ਹੈ ਜੀ।
ਸਰ,
ਨਾਮ ਸੁਣਿਆ ਮੈਂ, ਮੈਂ ਜਾਣਦਾ ਨਹੀਂ। ਮੈਂ ਤਾਂ ਪੁੱਛਿਆ ਗੁਜਰਾਤੀਆਂ ਨੂੰ ਵੀ ਕੌਣ ਆ ਕਾਕੇ ਦੱਸੋ। ਉਹ ਕਹਿੰਦਾ ਜੀ ਮੇਰਾ ਨੌਕਰ ਹੈ, ਜਿਹੜੇ ਇੱਥੇ ਗੁਜਰਾਤੀ ਹੈਗੇ ਆ ਉਹਨਾਂ ਦਾ ਨੌਕਰ ਹੈ। ਆਇਡੈਂਟੀਫਾਈ ਕਰਨਗੇ, ਅੱਜ ਐਸਐਚਓ ਸਾਹਿਬ ਆ ਕੇ ਗਏ ਆ, ਪੁਲਿਸ ਦੀ ਪੂਰੀ ਟੀਮ ਆ ਕੇ।
ਹੋਇਆ ਕੀ ਹੈ ਮਾਮਲਾ ਕੀ ਸਾਹਮਣੇ?
ਪਤਾ ਨਹੀਂ, ਕਹਿੰਦੇ ਕੋਈ ਉਹਨੇ ਅਸ਼ਲੀਲ ਹਰਕਤ ਕਰੀ ਹੈ ਕੁੜੀ ਨਾਲ। ਜੋ ਵੀ ਅਹ, ਬੱਚਿਆਂ ਨਾਲ ਅਸੀਂ ਨਾਲ ਹੈ, ਇਹ ਧੀਆਂ ਸਭ ਦੀਆਂ ਸਾਂਝੀਆਂ ਨੇ, ਹਨਾ। ਜਿਹੜਾ ਗਲਤ ਕਰੇਗਾ ਉੱਤੇ ਬਣਦੀ ਪੂਰੀ ਮੈਂ ਕਾਰਵਾਈ ਕਰਾਵਾਂਗਾ ਜੀ।
ਮੌਕੇ ਦੇ ਐਮਸੀ ਹੋ ਕਦੀ ਪਹਿਲਾਂ ਵੀ ਇਸ ਤਰੀਕੇ ਦੀ ਲਾਪਰਵਾਹੀ ਸਾਹਮਣੇ ਆਈ ਹੈ ਇਸ ਦੁਕਾਨ
ਨਹੀਂ, ਇਹ- ਇੱਥੇ ਨਹੀਂ ਕਦੀ ਦੇਖੀ ਨਹੀਂ, ਮੈਂ ਤਾਂ ਕਦੀ ਸੁਣੀ ਨਹੀਂ। ਮਾਰਕੀਟ ਵੱਲੋਂ ਮੈਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ। ਮੈਂ ਤਾਂ ਲੰਘ ਰਿਹਾ ਸੀਗਾ ਤੇ ਮੈਂ ਦੇਖਿਆ ਵੀ ਇੱਥੇ ਭੀੜ ਹੋਈ ਹੋਈ ਹੈ। ਮੈਂ ਇਹਨਾਂ ਨੂੰ ਪੁੱਛਿਆ ਵੀ ਐਵੇਂ ਕਰਕੇ ਗੱਲ ਹੋਈ ਹੈ। ਜਿਹਦੀ ਵੀ ਧੀ ਆ ਉਹ ਸਾਡੀ ਧੀ ਹੈ। ਆਮ ਆਦਮੀ ਪਾਰਟੀ ਨਾਲ ਖੜੀ ਹੈ, ਬਣਦੀ ਕਾਰਵਾਈ ਕਰਾਵਾਂਗੇ ਜੀ। ਜੋ ਵੀ ਤੱਥ ਸਾਹਮਣੇ ਆਣਗੇ ਉਹ ਐਸਐਚਓ ਸਾਹਿਬ ਡਿਊਟੀ ਦੇ ਲੱਗਣਗੇ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ ਤੇ ਪਤਾ ਲੱਗਿਆ ਵੀ ਕਦੋਂ ਆਈ ਕੁੜੀ?
ਐਸਐਚਓ ਸਾਹਿਬ ਨੂੰ ਕਹਿਤਾ, ਆਪਣੇ ਸਰਾਓ ਸਾਹਿਬ ਆਏ ਆ ਅਰਬਨ ਸਟੇਟ ਤੋਂ, ਉਹਨਾਂ ਨੂੰ ਕਹਿਤਾ ਮੈਨੇ, ਮੇਰੇ ਨਾਲ ਫੋਨ ਤੇ ਗੱਲ ਹੋ ਗਈ ਹੈਗੀ। ਠੀਕ ਹੈ ਨਾ ਜੀ?
ਪਰਿਵਾਰ ਨਾਲ ਖੜੋਗੇ ਦੁਕਾਨ ਦੀ ਲੜਾਈ?
ਬਿਲਕੁਲ ਖੜਾਂਗੇ ਜੀ, ਬਿਲਕੁਲ।
ਇਹ ਬੰਟੀ ਕਲੈਕਸ਼ਨ।
ਤੇ ਇਹਨੂੰ ਕਹਿੰਦਾ ਵੀ ਤੂੰ ਉੱਪਰ ਜਾ, ਉੱਪਰ ਹੋਰ ਮਾਲਕ ਆ ਜਿਹੜਾ, ਵੀ ਉੱਪਰ ਹੋਰ ਵੀ ਮਾਲ ਹੈਗਾ ਗਾ। ਤੇ ਇਹ ਉੱਪਰ ਚਲੀ ਗਈ ਤੇ ਨੌਕਰ ਨੂੰ ਨਾਲ ਭੇਜਤਾ ਤੇ ਨੌਕਰ ਨੇ ਇਹਦੇ ਨਾਲ ਬਦਤਮੀਜ਼ੀ ਕੀਤੀ, ਇਹਨੂੰ ਧੱਕਾ ਦੇ ਕੇ ਗੇਰਿਆ ਤੇ ਇਹਨੂੰ ਅਗਲੇ ਪੋਰਸ਼ਨ 'ਚ ਖਿੱਚ ਰਿਹਾ ਸੀਗਾ। ਤੇ ਇਹ ਉਧਰੋਂ ਫਟਾਫਟ ਉਤਰੀ, ਬਸ ਰੋਂਦੀ ਰੋਂਦੀ ਡਰ ਗਈ ਤੇ ਘਰ ਗਈ ਤੇ ਮੈਨੂੰ ਉਹਨੇ ਦੱਸਿਆ ਕਿ ਮੰਮੀ, ਉੱਥੇ ਮੇਰੇ ਨਾਲ ਐਵੇਂ ਹੋਇਆ। ਫਿਰ ਅਸੀਂ ਉਰੇ ਆਏ ਆ ਤੇ ਮਾਲਕ ਨਾਲ ਜਦੋਂ ਗੱਲ ਕੀਤੀ ਆ, ਉਹਨੇ ਫਟਾਫਟ ਮੁੰਡੇ ਤੋਂ ਪਹਿਲਾਂ ਉਹ ਕਹਿੰਦਾ ਤੂੰ ਉੱਪਰ ਜਾ, ਮੁੰਡੇ ਨੂੰ ਉੱਪਰ ਭੇਜ ਕੇ ਉਹਨੂੰ ਭਜਾਤਾ ਉੱਤੋਂ ਹੀ, ਪਤਾ ਨਹੀਂ ਕਿਵੇਂ ਗਾਇਬ ਕੀਤਾ, ਕਿਹੜਾ ਰਸਤਾ ਇਹਨਾਂ ਦੇ ਕੋਲੇ, ਤੇ ਉਸ ਤੋਂ ਬਾਅਦ ਆਪ ਹੀ ਭੱਜ ਗਿਆ ਤੇ ਇਹ ਸ਼ਟਰ ਅਸੀਂ ਡਾਊਨ ਕੀਤਾ ਗਾ ਉਸ ਤੋਂ ਬਾਅਦ।
ਅੱਛਾ, ਤੁਸੀਂ ਕਿੱਥੇ ਰਹਿੰਦੇ ਹੋ?
ਹਾਂਜੀ।
ਅਸੀਂ ਗੁਰੂ ਨਾਨਕ ਨਗਰ ਅਠਾਰਾਂ ਨੰਬਰ ਗਲੀ 'ਚ ਰਹਿੰਦੇ ਆਂਗੇ।
ਸਾਰਾ ਮੁਹੱਲਾ ਹੀ ਖੜਿਆ ਜੀ, ਸਾਰੇ ਇਸ ਏਰੀਏ ਦਾ ਜੀ, ਸਾਰੇ ਇਸ ਏਰੀਏ ਦੇ ਆ।
ਇੱਕ ਮਿੰਟ, ਮੇਰੀ ਗੱਲ ਸੁਣੋ।
ਹਾਂਜੀ।
ਏਦਾਂ ਇਕੱਠ ਕਰਨ ਨਾਲ ਕੋਈ ਉਹ ਨਹੀਂ ਹੈਗਾ।
ਸਰ।
ਤੁਸੀਂ ਥਾਣੇ ਆਓ, ਬਿਆਨ ਲਿਖਾਓ, ਆਪਾਂ ਬਣਦੀ ਕਾਰਵਾਈ ਕਰੀਏ।
ਹਾਂਜੀ, ਚੱਲਦੇ ਹਾਂ ਥਾਣੇ ਚਲੋ।
ਉਹ ਤੁਹਾਡਾ ਹਾਂ।
ਇੱਕ ਮਿੰਟ ਸਰ, ਸਾਡੀ ਬੇਨਤੀ ਸੁਣੋਗੇ ਸਰ? ਅਸੀਂ ਸਾਨੂੰ ਦੋ ਦੋ ਢਾਈ ਘੰਟੇ ਹੋ ਗਏ ਇੱਥੇ ਖੜੇ ਨੂੰ ਜੀ, ਕੋਈ ਨਹੀਂ ਆਇਆ ਜੀ, ਕੋਈ ਬੰਦਾ ਨਹੀਂ ਆਇਆ।
ਮੈਂ ਨਹੀਂ ਬਣਾਉਂਦਾ ਯਾਰ ਕੰਪਲੇਂਟ।
ਮੇਰੀ ਪਲੀਜ਼ ਭਾਈ ਸਾਹਿਬ, ਇੱਕ ਮਿੰਟ, ਮੈਨੂੰ ਮੈਨੂੰ ਤਾਂ ਗੱਲ ਤਾਂ ਕਰ ਲੈਣ ਦਿਓ
ਭਾਜੀ, ਮੈਨੂੰ ਗੱਲ ਸੁਣੋ ਇੱਕ ਮਿੰਟ ਜੀ।
ਕੰਪਲੇਂਟ ਕਰੋਗੇ ਤਾਂ ਹੀ
ਸਰ। ਮੈਂ ਮੈਨੂੰ ਤਾਂ ਗੱਲ ਮੈਨੂੰ ਤਾਂ ਗੱਲ ਕਰ ਲੈਣ ਸਰ ਦੀ ਘੰਟਾ ਇਹ।
ਜੇ ਕੰਪਲੇਂਟ ਕਰੋਗੇ ਤਾਂ ਹੀ ਆਵਾਂਗੇ ਨਾ।